ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨੈ ਵਿਰਲੇ ਜਾਤੇ। ਸੁਣੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸੈ ਮੇਰੇ ਚੀਤਾ। ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਸੁਕਾ ਢਲ ਗੁਰ
ਸੇਵੀਐ,
ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਚੌਥਾ। ਜਿਤੈ ਹਰ ਆਰਾਧੀਐ, ਤਿਤੈ ਹਰ ਮਿਤ ਸਹਾਈ। ਗੁਰ ਕਿਰਪਾ ਤੇ ਹਰ ਮਨ ਵਸੈ, ਹੋਰਤ ਬਿਧ ਲਿਆ ਨਾ ਜਾਈ। ਜਿਤੈ ਹਰ ਆਰਾਧੀਐ, ਤਿਤੈ ਹਰ ਮਿਤ ਸਹਾਈ। ਗੁਰ ਕਿਰਪਾ ਤੇ ਹਰ ਮਨ ਵਸੈ, ਹੋਰਤ ਬਿਧ ਲਿਆ ਨਾ ਜਾਈ। ਹਰ ਧਨ ਸੰਚੀਐ ਭਾਈ, ਜੇ ਹਾਲਤ ਪਲਤ ਹਰ ਹੋਏ ਸਖਾਈ। ਰਹਾਉ। ਸਤ ਸੰਗਤੀ ਸੰਗ ਹਰ ਧਨ ਖਟੀਐ, ਹੋਰ ਥੈ ਹੋਰਤ ਉਪਾਏ। ਹਰ ਧਨ ਕਿਤੈ ਨ ਪਾਈ। ਹਰ ਰਤਨ ਕਾ ਵਾਪਾਰੀਆ, ਹਰ ਰਤਨ ਧਨ ਵਿਹਾਜੇ। ਕੱਚੈ ਕੇ ਵਾਪਾਰੀਐ, ਵਾਕ ਹਰ ਧਨ ਲਿਆ ਨ ਜਾਈ। ਹਰ ਧਨ ਰਤਨ ਜੇਵਾਹਰ ਮਾਣਕ, ਹਰ ਧਨੈ ਨਾਲ ਅੰਮ੍ਰਿਤ ਵੇਲੈ। ਵਤੈ ਹਰ ਭਗਤੀ ਹਰ ਲਿਵ ਲਾਈ। ਹਰ ਧਨ ਅੰਮ੍ਰਿਤ ਵੇਲੈ ਵਤੈ ਕਾ ਬੀਜਿਆ ਭਗਤ ਖਾਏ। ਖਰਚ ਰਹੇ ਨਿਖੁਟੈ ਨਾਹੀ। ਹਲਤ ਪਲਤ ਹਰ ਧਨੈ ਕੀ, ਭਗਤਾਂ ਕਉ ਮਿਲੀ ਵਡਿਆਈ। ਹਰ ਧਨ ਨਿਰਭਉ ਸਦਾ ਸਦਾ ਅਸਥਿਰ ਹੈ ਸਾਚਾ। ਇਹੋ ਹਰ ਧਨ ਅਗਨੀ ਤਸਕਰੈ ਪਾਣੀਐ। ਜਮ ਦੂਤੈ ਕਿਸੈ ਕਾ ਗਵਾਇਆ ਨ ਜਾਈ। ਹਰ ਧਨ ਕਉ ਉਚਕਾ ਨੇੜ ਨ ਆਵਈ, ਜਮ ਯਾਗਾਤੀ ਡੰਡ ਨਾ ਲਗਾਈ। ਸਾਕਤੀ ਪਾਪ ਕਰ ਕੈ ਵਿਖਿਆ ਧਨ ਸੰਚਿਆ।
ਤਿੰਨਾ ਇਕ ਵਿਖ ਨਾਲ ਨਾ ਜਾਈ। ਹਾਲਤੈ ਵਿੱਚ ਸਾਕਤ ਦੁਹੇਲੇ ਭਏ, ਹਾਥੋਂ ਛੁੜਕ ਅਗੈ, ਹਾਥੋਂ ਛੁੜਕ ਗਿਆ ਅਗੈ। ਪਲਤ ਸਾਕਤ ਹਰ ਦਰਗਹਿ ਢੋਈ ਨਾ ਪਾਈ। ਇਸ ਹਰ ਧਨ ਕਾ ਸਾਹੂ ਹਰਿ ਆਪ ਹੈ ਸੰਤੋ, ਜਿਸਨੂੰ ਦੇ ਸੋ ਹਰ ਧਨ ਲਦ ਚਲਾਈ। ਇਸ ਹਰ ਧਨੈ ਕਾ ਤੋਟਾ ਕਦੇ ਨ ਆਵਈ, ਜਨ ਨਾਨਕ ਕੋ ਗੁਰ ਸੋਝੀ ਪਾਈ। ਇਸ ਹਰ ਧਨ ਕਾ ਸਾਹੂ ਹਰ ਆਪ ਹੈ ਸੰਤੋ, ਜਿਸਨੂੰ ਦੇ ਸੋ ਹਰ ਧਨ ਲਦ ਚਲਾਈ। ਇਸ ਹਰ ਧਨੈ ਕਾ ਤੋਟਾ ਕਦੇ ਨਾ ਆਵਈ, ਜਨ ਨਾਨਕ ਕੋ ਗੁਰ ਸੋਝੀ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਹੀ ਮਹੱਲਾ ਚੌਥਾ। ਜਿਥੈ ਹਰ ਆਰਾਧੀਐ, ਤਿਥੈ ਹਰ ਮਿਤ ਸਹਾਈ। ਗੁਰ ਕਿਰਪਾ ਤੇ ਹਰ ਮਨ ਵਸੈ, ਹੋਰ ਰਤਨ ਬਿਧ ਲਿਆ ਨਾ ਜਾਈ। ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ, ਸਾਹਿਬੇ ਕਮਾਲ, ਸਾਹਿਬੇ ਜਮਾਲ, ਚਵਰ ਛਤਰ ਤਖਤ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਾਕ ਮੁਬਾਰਕ ਚਰਨ ਕਮਲ ਪਾਸ ਅੰਮ੍ਰਿਤ ਵੇਲੇ ਤੋਂ ਹਾਜ਼ਰੀ ਭਰ ਰਹੇ ਸਤ ਸੰਗੀ ਜਨੋ, ਵਡਭਾਗੀ ਹੋ ਜੋ ਕਿ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਤੇਰੇ ਕਾਵਨ ਕਾਵਨ ਗੁਣ ਗਹਿ ਕੈ ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨ ਸਾਕਉ, ਤੂੰ ਠਾਕੁਰ ਊਚ ਭਗਵਾਨਾ। ਗੁਰੂ ਕੇ ਚਰਨਾਂ ਵਿੱਚ ਅੰਮ੍ਰਿਤ ਵੇਲੇ ਆਪਾਂ ਸਤਿਗੁਰਾਂ ਜੀ ਨੂੰ ਸੀਸ ਨਿਵਾ ਕਰਕੇ, ਦਰਸ਼ਨ ਦੀਦਾਰੇ ਕਰਕੇ, ਪਾਵਨ ਸਤਿਗੁਰਾਂ ਜੀ ਨੇ ਹੁਕਮਨਾਮਾ ਸਾਹਿਬ ਬਖਸ਼ਿਸ਼ ਕਰਕੇ, ਨਿਤ ਨੇਮ ਬਾਣੀਆਂ ਦੇ ਪਿਆਰ ਦੀ ਬਖਸ਼ਿਸ਼ ਕਰਕੇ ਆਪਾਂ ਸਾਰਿਆਂ ਨੂੰ ਨਿਵਾਜਣਾ ਕੀਤਾ ਹੈ। ਤੇ ਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ ਵਿੱਚ ਭਾਈ ਜਿਹੜੇ ਅੰਮ੍ਰਿਤ ਵੇਲੇ ਤੋਂ ਹਾਜ਼ਰੀ ਭਰ ਰਹੇ ਵਡਭਾਗੇ ਹੋ, ਔਰ ਭਾਈ ਜਿਹੜੇ ਅਜੇ ਨਹੀਂ ਪਹੁੰਚਣਾ ਕੀਤੇ, ਆਪਾਂ ਗੁਰੂ ਕੇ ਚਰਨਾਂ ਵਿੱਚ ਪਹੁੰਚੀਏ ਤਾਂ ਗੁਰੂ ਕੇ ਜੋ ਅੰਮ੍ਰਿਤ ਵੇਲੇ ਦਾ ਪਾਵਨ ਫਰਮਾਨ ਵਿਚਾਰ ਸ਼ਰਵਣ ਕਰ ਸਕੀਏ, ਗੁਰੂ ਦੀ ਵਡਿਆਈ ਵਿੱਚ ਹਾਜ਼ਰ ਹੋ ਸਕੀਏ। ਨਦਰ ਕਰੇ ਤਾਂ ਸਤਿਗੁਰ ਪਾਵੈ, ਨਾਨਕ ਹਰ ਰਸ ਹਰ ਰੰਗ ਸਮਾਵੈ। ਗੁਰੂ ਬਖਸ਼ਿਸ਼ ਆਪਣੀ ਝੋਲੀ ਵਿੱਚ ਪਾਉਣ ਫਰਮਾ। ਧੰਨ ਗੁਰੂ ਗ੍ਰੰਥ ਸਾਹਿਬ 733 ਅੰਗ ਤੇ ਸੁਭਾਇਮਾਨ ਪਾਵਨ ਫਰਮਾਨ ਦੀ ਸੰਪੂਰਨਤਾ ਗੁਰੂ ਮਹਾਰਾਜ ਅੱਜ ਦੇ ਪਾਵਨ ਫਰਮਾਨ ਦੇ ਅੰਦਰ ਆਪਾਂ ਨੂੰ ਉਪਦੇਸ਼ ਦੇਣਾ ਕਰ ਰਹੇ ਹਨ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੋਹੀ ਮਹਲਾ ਚੌਥਾ। ਸਾਧ ਸੰਗਤ ਜੀ, ਸੋਹੀ ਰਾਗ ਹੈ। ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਪਾਵਨ ਮੁਖਾਰਬਿੰਦ ਤੋਂ ਪਾਵਨ ਫਰਮਾਨ ਉਚਾਰਨ ਕੀਤਾ ਗਿਆ ਹੈ। ਜਿਥੈ ਹਰ ਆਰਾਧੀਐ, ਤਿਥੈ ਹਰ ਮਿੱਤ ਸਹਾਈ। ਗੁਰੂ ਪਾਤਸ਼ਾਹ ਜੀ, ਜਿੱਥੇ ਕਿਤੇ ਵੀ ਸਾਹਿਬ ਵਿਸਰਿਆ ਜਾਂਦਾ ਹੈ, ਉੱਥੇ ਹੀ ਮਹਾਰਾਜ ਕਹਿੰਦੇ ਨੇ ਕਿ ਜਿਹੜਾ ਸਾਹਿਬ ਸੱਜਣ ਸਹਾਇਕ ਹੋ ਜਾਂਦਾ। ਜਿੱਥੇ ਵੀ ਗੁਰੂ ਮਹਾਰਾਜ ਸਿਮਰਿਆ ਜਾਂਦਾ ਹੈ, ਜਿੱਥੇ ਵੀ ਸਤਿਗੁਰੂ ਜੀ ਦੀ ਭਗਤੀ ਕੀਤੀ ਜਾਂਦੀ ਹੈ, ਉੱਥੇ ਹੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਿਹੜੇ ਨੇ, ਉਹ ਸਹਾਇਕ ਹੋ ਜਾਂਦੇ ਨੇ। ਜਦੋਂ ਆਪਾਂ ਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰ ਕਰਕੇ ਗੁਰੂ ਨੂੰ ਆਪਣੇ ਉੱਪਰ ਸਤਿਗੁਰਾਂ ਜੀ ਨੇ ਬੇਨਤੀ ਕਰੀ ਦੀ, ਮਹਾਰਾਜ ਤੂੰ ਕਾਲੰ ਪ੍ਰਣਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੀ ਆਭਰਨੰ ਵਿਭੂਤੇ। ਤੇ ਗੁਰੂ ਉੱਥੇ ਹੀ ਹਾਜ਼ਰ ਹੁੰਦਾ ਹੈ। ਗੁਰ ਕਿਰਪਾ ਤੇ ਹਰ ਮਨ ਵਸੈ, ਹੋਰਤ ਬਿਧ ਲਿਆ ਨਾ ਜਾਈ। ਗੁਰਾਂ ਦੀ ਮਿਹਰ ਦੁਆਰਾ ਵਾਹਿਗੁਰੂ ਹਿਰਦੇ ਦੇ ਅੰਦਰ ਵਸਦਾ ਹੈ, ਕਿਸੇ ਹੋਰ ਮਹਾਰਾਜ ਕਹਿੰਦੇ ਤਰੀਕੇ ਦੇ ਨਾਲ ਉਹ ਪਾਇਆ ਨਹੀਂ ਜਾ ਸਕਦਾ। ਗੁਰੂ ਪਾਤਸ਼ਾਹ ਜੀ ਦੀ ਕਿਰਪਾ ਕਿ ਗੁਰੂ ਦੀ ਮਿਹਰ ਦੁਆਰਾ ਜਦੋਂ ਗੁਰੂ ਦਾ ਜਾਪ ਕਰਾਂਗੇ, ਵਾਰ-ਵਾਰ ਸਿਮਰਾਂਗੇ, ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੋਰ ਕੋਈ ਤਰੀਕਾ ਨਹੀਂ ਭਾਈ। ਆਪਾਂ ਤੇ ਬੜੇ ਤਰੀਕੇ ਕੱਢ ਲਈਦੇ ਨਾ, ਕਿਸੇ ਚੀਜ਼ ਨੂੰ ਪਾਉਣਾ ਹੋਵੇ, ਕਿਸੇ ਨੂੰ ਹਾਸਲ ਕਰਨਾ ਹੋਵੇ ਤੇ ਆਪਾਂ ਸ਼ਾਰਟਕਟ ਮਾਰੀਦੇ। ਪਰ ਮਹਾਰਾਜ ਕਹਿੰਦੇ ਪਰਮਾਤਮਾ ਦੇ ਦਰਸ਼ਨ ਦੀਦਾਰ ਕਰਨ ਲਈ ਤੇ ਪਰਮਾਤਮਾ ਨੂੰ ਪਾਉਣ ਵਾਸਤੇ ਮਹਾਰਾਜ ਕਹਿੰਦੇ ਹੋਰ ਵਾਹਿਗੁਰੂ ਨਾਮ ਸਿਮਰਨ ਤੋਂ ਬਗੈਰ ਕੋਈ ਵੀ ਤਰੀਕਾ ਹੋਰ ਦਿਸਦਾ ਨਹੀਂ। ਹਰ ਧਨ ਸਾਂਚੀਐ ਭਾਈ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਸਾਨੂੰ ਜਿਹੜੀ ਨਾਮ ਦੀ ਦੌਲਤ ਦਿੱਤੀ ਹੈ, ਮਹਾਰਾਜ ਕਹਿੰਦੇ ਇਹਨੂੰ ਆਰਾਧਨ ਕਰੀਏ। ਕੀ ਆਖੀਏ ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਹੇ ਮਹਾਰਾਜ, ਤੇਰੀ ਮਹਿਮਾ ਕਹਿ ਨਹੀਂ ਸਕਦੇ, ਬੇਅੰਤ ਹੈ। ਤੇ ਸਤਿਗੁਰੂ ਜੀ, ਤੇਰੀ ਕਿਰਪਾ ਤੋਂ ਬਗੈਰ ਅਸੀਂ ਜਿਹੜੇ ਹਾਂ ਅੰਨ੍ਹੇ ਹਾਂ। ਤੇ ਮਹਾਰਾਜ ਤੂੰ ਕੀ ਹੈ? ਬੇਅੰਤ ਹੈ। ਸਤਿਗੁਰੂ ਜੀ ਮਹਾਰਾਜ ਵਾਹਿਗੁਰੂ ਦੌਲਤ ਇਕੱਤਰ ਕਰਕੇ ਮਹਾਰਾਜ ਕਹਿੰਦੇ, ਹੇ ਵਾਹਿਗੁਰੂ ਮਿਹਰ ਕਰ, ਜੇ ਹਲਤ ਪਲਤ ਹਰ ਹੋਏ ਸਖਾਈ। ਤਾਂ ਜੋ ਇਸ ਲੋਕ ਤੇ ਪਰਲੋਕ ਦੇ ਵਿੱਚ ਜਿਹੜਾ ਸੁਆਮੀ ਪਰਮਾਤਮਾ ਹੈ, ਤੇਰਾ ਮਦਦਗਾਰ ਹੋਵੇਗਾ। ਮਹਾਰਾਜ ਕਹਿੰਦੇ, ਹਲਤ ਪਲਤ ਹਰ ਹੋਏ ਸਖਾਈ। ਇਹ ਗੁਰੂ ਪਾਤਸ਼ਾਹ ਜੀ ਕਹਿੰਦੇ, ਜੇ ਗੁਰੂ ਦੀ ਮਿਹਰ ਹੋ ਜਾਵੇ ਤੇ ਮਦਦਗਾਰ ਬਣ ਜਾਂਦਾ। ਰਹਾਉ। ਵਿਸ਼ਰਾਮ ਦੇ ਕਰਕੇ ਸਤਿਗੁਰੂ ਜੀ ਉਚਾਰਨ ਕਰ ਰਹੇ ਹਨ। ਸਤ ਸੰਗਤੀ ਸੰਗ ਹਰ ਧਨ ਖਟੀਐ, ਹੋਰ ਥੈ ਹੋਰਤ ਵਾਰ ਉਪਾਈ। ਸਤ ਸੰਗਤੀ ਸੰਗ ਹਰ ਧਨ ਖਟੀਐ, ਹੋਰ ਥੈ ਹੋਰਤ ਉਪਾਇ, ਹਰ ਧਨ ਕਿਤੈ ਨਾ ਪਾਈ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਬੜੇ ਹੀ ਪਿਆਰ ਦੇ ਨਾਲ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਣਾ ਕਰ ਰਹੇ ਕਿ ਭਾਈ ਸਾਧ ਸੰਗਤ ਦੇ ਨਾਲ ਜੁੜ ਕਰਕੇ ਵਾਹਿਗੁਰੂ ਪਰਮਾਤਮਾ ਦੀ ਦੌਲਤ ਕਮਾਈ ਜਾਂਦੀ ਹੈ। ਕਿਸੇ ਹੋਰ ਮਹਾਰਾਜ ਸੱਚੇ ਪਾਤਸ਼ਾਹ ਥਾਂ ਤੋਂ ਤਾਂ ਕਿਸੇ ਹੋਰ ਮਹਾਰਾਜ ਕਹਿੰਦੇ ਉਪਰਾਲੇ ਦੁਆਰਾ ਵਾਹਿਗੁਰੂ ਦੀ ਦੌਲਤ ਉੱਕਾ ਹੀ ਪ੍ਰਾਪਤ ਨਹੀਂ ਹੁੰਦੀ। ਮਹਾਰਾਜ ਕਹਿੰਦੇ ਸਿਰਫ ਤੇ ਸਿਰਫ ਸਾਧ ਸੰਗਤ ਕੀਤੇ। ਮਹਾਰਾਜ ਕਹਿੰਦੇ ਸਾਧ ਸੰਗਤ ਦੇ ਵਿੱਚ ਨਾਮ ਜਪਿਆ ਜਿਹੜੀ ਨਾਮ ਦੀ ਦੌਲਤ ਪਾਈ ਜਾਂਦੀ ਹੈ। ਤੇ ਮਹਾਰਾਜ ਕਹਿੰਦੇ ਹੋਰ ਕੋਈ ਵੀ ਥਾਂ ਤੇ ਉੱਕਾ ਵੀ ਸਤਿਗੁਰੂ ਜੀ ਕਹਿੰਦੇ ਪ੍ਰਾਪਤੀ ਨਹੀਂ ਹੋ ਜਾਂਦੀ। ਮਹਾਰਾਜ ਕਹਿੰਦੇ ਬਾਕੀ ਤੇਰੇ ਜਿਹੜੇ ਫੁਰਨੇ ਨੇ ਉਹ ਸੁਪਨੇ ਦੀ ਨਿਆਈ ਹਨ। ਹਰ ਰਤਨ ਕਾ ਵਾਪਾਰੀਆ, ਹਰ ਰਤਨ ਧਨ ਵਿਹਾਜੇ, ਕੱਚੈ ਕੇ ਵਾਪਾਰੀਐ, ਵਾਪ ਹਰ ਧਨ ਲਿਆ ਨਾ ਜਾਈ। ਫਿਰ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਜਿਹੜੇ ਮਹਾਰਾਜ ਕਹਿੰਦੇ ਜੇਵਰਾਂ ਦਾ ਵਣਜਾਰਾ ਤੇ ਵਾਹਿਗੁਰੂ ਦੀ ਦੌਲਤ ਦਾ ਮਹਾਰਾਜ ਕਹਿੰਦੇ ਜੇਵਰ ਖਰੀਦਣਾ, ਤੇ ਸਤਿਗੁਰੂ ਜੀ ਉਪਰੰਤ ਕਹਿੰਦੇ ਸ਼ੀਸ਼ੇ ਦਾ ਸੁਦਾਗਰ ਮਹਾਰਾਜ ਕਹਿੰਦੇ ਨਿਰੀਆਂ ਹੀ ਗੱਲਾਂ ਬਾਤਾਂ ਰਾਹੀਂ ਵਾਹਿਗੁਰੂ ਦੀ ਦੌਲਤ ਨੂੰ ਪ੍ਰਾਪਤ ਨਹੀਂ ਕਰ ਸਕਦਾ। ਜਿਹੜੇ ਲੋਕ ਗੁਰੂ ਪਾਤਸ਼ਾਹ ਕਹਿੰਦੇ ਵਪਾਰ ਹੀਰਿਆਂ ਦਾ ਕਰਦੇ ਨੇ ਤੇ ਮਹਾਰਾਜ ਕਹਿੰਦੇ ਕੋਈ ਸੁਦਾਗਰ ਹੈ, ਮਹਾਰਾਜ ਕਹਿੰਦੇ ਗੱਲਾਂ ਬਾਤਾਂ ਦੇ ਨਾਲ ਪਰਮਾਤਮਾ ਪ੍ਰਾਪਤ ਨਹੀਂ ਹੋ ਸਕਦਾ। ਆਪਾਂ ਕੀ ਕਹਿੰਦੇ ਹਾਂ ਵੀ ਵਾਹਿਗੁਰੂ ਬੜਾ ਉੱਚਾ ਹੈ, ਵਾਹਿਗੁਰੂ ਬੜਾ ਵੱਡਾ ਹੈ, ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅੰਦਰ ਵੀ ਕਹਿ ਵੱਡਾ ਹੈ, ਬਾਹਰੋਂ ਹੀ ਨਾ ਆਖ, ਦੂਜਿਆਂ ਨੂੰ ਨਾ ਸੁਣਾਉਣਾ ਕਰ। ਮਹਾਰਾਜ ਕਹਿੰਦੇ ਤੇਰੇ ਅੰਦਰੋਂ ਵੀ ਹਿਰਦੇ ਚੋਂ ਆਵਾਜ਼ ਨਹੀਂ ਅਜੇ ਆਈ, ਕਹਿੰਦੇ ਅਜੇ ਮੂੰਹ ਤੋਂ ਹੀ ਬੋਲਦਾ ਹੈ। ਤੇ ਸਤਿਗੁਰੂ ਜੀ ਕੀ ਆਖਦੇ ਨੇ, ਜਿਸਨੋ ਪਰ ਮਹਾਰਾਜ ਕਹਿੰਦੇ ਕੀ ਹੋਵੇ, ਪ੍ਰਤੀਤ ਹੋਵੇ, ਤਿਸ ਕਾ ਗਾਵਿਆ ਥਾਏ, ਪਵੈ ਸੋ ਪਾਵੈ ਦਰਗਹਿ ਮਾਹਿ। ਮਹਾਰਾਜ ਕਹਿੰਦੇ ਉਹਦਾ ਥਾਂ ਪੈਂਦਾ ਹੈ ਜਿਸ ਨੂੰ ਪ੍ਰਤੀਤ ਹੈ ਪਰਮਾਤਮਾ ਦੀ, ਜਿਸ ਨੂੰ ਅੰਦਰ ਪ੍ਰੀਤੀ ਜੁੜ ਗਈ ਹੈ। ਜੇ ਆਪਾਂ ਨੂੰ ਪ੍ਰੀਤੀ ਹੋਵੇ ਆਪਾਂ ਤੇ ਡਿੱਗਦੇ ਆਈਏ ਗੁਰੂ ਘਰ। ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਅੰਮ੍ਰਿਤ ਵੇਲੇ ਤਖਤਾਂ ਤੇ ਬਹਿ ਗਏ। ਆਪਾਂ ਆਖਦੇ ਨਾ ਤਖਤਾਂ ਤਾਜਾਂ ਦੇ ਮਾਲਕ, ਤੇ ਸਾਧ ਸੰਗਤ ਜੀ, ਗੁਰੂ ਮਹਾਰਾਜ ਸਨਮੁਖ ਨੇ, ਸਾਡੀ ਦੇਖਣ ਵਾਲੀ ਅੱਖ ਘਟ ਗਈ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਬਖਸ਼ਿਸ਼ਾਂ ਕਰ ਰਹੇ ਹਨ। ਹਰ ਧਨ ਰਤਨ ਜੇਵਰ ਮਾਣਕ, ਹਰ ਧਨੈ ਨਾਲ ਅੰਮ੍ਰਿਤ ਵੇਲੇ ਵਤੈ, ਹਰ ਭਗਤੀ ਹਰ ਲਿਵ ਲਾਈ। ਫਿਰ ਮਹਾਰਾਜ ਕਹਿੰਦੇ ਵਾਹਿਗੁਰੂ ਦੇ ਜਿਹੜੇ ਜੇਵਰਾਂ ਦਾ ਵਣਜਾਰਾ, ਸਤਿਗੁਰੂ ਜੀ ਕੀ ਆਖਦੇ ਨੇ? ਮਹਾਰਾਜ ਕਹਿੰਦੇ ਰੱਬ ਦੀ ਜਿਹੜੀ ਦੌਲਤ ਕਮਾਈ, ਮੋਤੀ ਜਵਾਹਰ ਅਤੇ ਮਣੀ, ਸਤਿਗੁਰੂ ਜੀ ਆਖਦੇ ਤੁਲ ਹੈ ਪ੍ਰਭਾਤ ਦੇ ਯੋਗ ਸਮੇਂ ਉੱਤੇ ਸੁਆਮੀ ਦੇ। ਮਹਾਰਾਜ ਕਹਿੰਦੇ ਸਾਧੂ ਆਪਣੀ ਬਿਰਤੀ ਸੁਆਮੀ ਵਾਹਿਗੁਰੂ ਦੇ ਧਨ ਪਦਾਰਥ ਨਾਲ ਜੋੜਦੇ ਨੇ। ਕਿਹੜੇ ਨਾਲ? ਅੰਮ੍ਰਿਤ ਵੇਲੇ। ਮਹਾਰਾਜ ਕਹਿੰਦੇ ਜਿਹੜਾ ਬੀਜਿਆ ਹੈ ਨਾ ਸਾਧੂ, ਉਹ ਦੌਲਤ ਖੱਟਦੇ ਨੇ। ਤੇ ਆਪਾਂ ਅੰਮ੍ਰਿਤ ਵੇਲੇ ਸੋਚਣਾ ਸ਼ੁਰੂ ਕਰ ਲਈਦਾ ਬਈ ਅੱਜ ਜਿਹੜਾ ਕੰਮ ਹੈ ਜਲਦੀ ਤੋਂ ਜਲਦੀ ਉਹ ਨਿਪਟਾਉਣਾ ਹੈ, ਵੀ ਜਿੱਥੇ ਪੈਸੇ ਪਏ ਨੇ ਉਹਨਾਂ ਨੂੰ ਦੂਜੇ ਥਾਂ ਰੱਖਣਾ ਹੈ, ਫਲਾਨਾ ਆਹ ਕਰਨਾ। ਪਰ ਜਿਹੜੇ ਸਾਧੂ ਨੇ, ਮਹਾਰਾਜ ਕਹਿੰਦੇ ਉਹਨਾਂ ਦਾ ਧਿਆਨ ਕਿ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਹੈ। ਹਾਲਤ ਪਲਤ ਹਰ ਧਨੈ ਕੀ ਭਗਤਾਂ ਕਉ ਮਿਲੀ ਵਡਿਆਈ। ਫਿਰ ਮਹਾਰਾਜ ਕਹਿੰਦੇ ਜਿਹੜੇ ਇੱਥੇ ਅਤੇ ਪਰਲੋਕ ਵਿੱਚ ਸਾਧੂਆਂ ਨੂੰ ਸਾਹਿਬ ਦੀ ਦੌਲਤ ਦੀ ਪ੍ਰਾਪਤੀ ਹੁੰਦੀ ਹੈ, ਮਹਾਰਾਜ ਕਹਿੰਦੇ ਪ੍ਰਦਾਨ ਉਹਨਾਂ ਦੀ ਝੋਲੀ ਵਿੱਚ ਪੈ ਜਾਂਦੀ ਹੈ। ਮਹਾਰਾਜ ਕਹਿੰਦੇ ਖੱਟਿਆ ਹੋਇਆ ਨਾ ਜਿਹੜਾ ਅੰਮ੍ਰਿਤ ਵੇਲੇ ਦਾ, ਤੇ ਸਤਿਗੁਰੂ ਜੀ ਕਹਿੰਦੇ ਉਹ ਧਨ ਦੌਲਤ ਕਮਾਈ ਗੁਰੂ ਨਾਨਕ ਦੇ ਘਰ ਦੀ ਉਹਨਾਂ ਦੀ ਝੋਲੀ ਵਿੱਚ ਪੈ ਜਾਂਦੀ ਹੈ। ਹਰ ਧਨ ਨਿਰਭਉ ਸਦਾ ਸਦਾ ਆਸ ਥਿਰ ਹੈ ਸਾਚਾ, ਇਹੋ ਹਰ ਧਨ ਅਗਨੀ ਤਸਕਰੈ ਪਾਣੀਐ ਜਮਦੂਤੈ, ਕਿਸੇ ਕਾ ਗਵਾਇਆ ਨਾ ਜਾਈ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ, ਵਾਹਿਗੁਰੂ ਅਕਾਲ ਪੁਰਖ ਕਿਸੇ ਕਿਸਮ ਦਾ ਕੋਈ ਡਰ ਨਹੀਂ। ਜਦੋਂ ਨਾਮ ਜਪੀਏ ਫਿਰ ਡਰ ਨਿਕਲ ਜਾਂਦਾ ਹਮੇਸ਼ਾ ਹੀ। ਮਹਾਰਾਜ ਕਹਿੰਦੇ ਅਹਿਲ ਅਤੇ ਮੁਸ਼ਕਲ ਜਿਹੜੀ ਹੈ ਮੁਸਤਕਲ ਵਾਹਿਗੁਰੂ ਪ੍ਰਮਾਤਮਾ ਦੌਲਤ ਅੱਗ ਤੇ ਪਾਣੀ ਤਬਾਹ ਨਹੀਂ ਕਰ ਸਕਦੇ। ਅਤੇ ਸਤਿਗੁਰੂ ਜੀ ਕਹਿੰਦੇ ਨਾ ਹੀ ਚੋਰ ਤੇ ਮੌਤ ਦੇ ਫਰਿਸ਼ਤੇ ਇਸ ਨੂੰ ਲੈ ਕੇ ਜਾ ਸਕਦੇ ਨੇ। ਸਤਿਗੁਰੂ ਜੀ ਕਹਿੰਦੇ ਕਿਹੜੀ ਗੱਲ, ਕਿਹੜੀ ਬਾਤ? ਵੀ ਜਿਹੜਾ ਡਰ ਪਿਆ ਹੋਇਆ। ਮਹਾਰਾਜ ਕਹਿੰਦੇ ਇਹ ਡਰ ਨੂੰ ਕਿਹਨੇ ਦੂਰ ਕੀਤਾ? ਪ੍ਰਮਾਤਮਾ ਨੇ। ਤੇ ਮਹਾਰਾਜ ਕਹਿੰਦੇ ਜਿਹੜਾ ਡਰ ਦੂਰ ਹੋ ਗਿਆ ਉਹਨੂੰ ਜਮਦੂਤ ਹੋਰ ਕੋਈ ਵੀ ਚੀਜ਼ ਜਿਹੜਾ ਹੈ ਮੌਤ ਨੂੰ ਡਰਾ ਨਹੀਂ ਸਕਦੀ। ਹਰ ਧਨ ਕੋ ਉਚਕਾ ਨੇੜ ਨ ਆਵਈ, ਜਮ ਜਾਗਾਤੀ ਡੰਡ ਨਾ ਲਗਾਈ। ਮਹਾਰਾਜ ਕਹਿੰਦੇ ਫਿਰ ਉਹਦੇ ਨੇੜੇ ਕੀ ਹੁੰਦਾ ਹੈ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਬੰਦਾ ਬਿਲਕੁਲ ਗਿਆ ਗਵਾਚਿਆ ਹੈ ਤੇ ਸਤਿਗੁਰੂ ਜੀ ਕਹਿੰਦੇ ਉਹਦੇ ਲਾਗੇ ਨਹੀਂ ਪਹੁੰਚ ਸਕਦਾ। ਜਿਹੜਾ ਸਿਮਰਨ ਕਰਦਾ ਹੈ ਤੇ ਮਸੂਲ ਉਗਰਾਹਣ ਵਾਲੀ ਮੌਤ ਇਸ ਦੀ ਮਸੂਲ ਮਹਾਰਾਜ ਕਹਿੰਦੇ ਲਾ ਸਕਦੀ ਹੈ, ਪਰ ਉਸ ਨੂੰ ਡਰਾ ਨਹੀਂ ਸਕਦੀ। ਮਹਾਰਾਜ ਕਹਿੰਦੇ ਜਮ ਜਗਾਤੀ ਡੰਡ ਨਾ ਲਗਾਈ। ਮਹਾਰਾਜ ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਜਪਦਾ ਹੈ ਤੇ ਜਿਹੜਾ ਵਾਂਝਾ ਹੈ ਉਸ ਨੂੰ ਤੇ ਲੁੱਟ ਕੇ ਲੈ ਹੀ ਜਾਣਾ ਹੈ। ਸਤਿਗੁਰੂ ਜੀ ਆਖ ਰਹੇ ਹਨ, ਸਾਕਤੀ ਪਾਪ ਕਰ ਕੈ ਵਿਖਿਆ ਧਨ ਸੰਚਿਆ, ਤਿੰਨਾ ਇੱਕ ਵਿਖ ਨਾਲ ਨਾ ਜਾਈ। ਤੇ ਮਾਇਆ ਦੇ ਮਹਾਰਾਜ ਕਹਿੰਦੇ ਜਿਹੜੇ ਪੁਜਾਰੀ ਗੁਨਾਹ ਕਮਾ ਕੇ ਜ਼ਹਿਰੀਲੇ ਮਾਇਆ ਸਤਿਗੁਰੂ ਜੀ ਕਹਿੰਦੇ ਇਕੱਤਰ ਕਰਦੇ ਹਨ, ਪਰ ਉਹਨਾਂ ਦੇ ਸੰਗ ਇਹ ਇੱਕ ਕਦਮ ਵੀ ਜਾਂਦੀ ਨਹੀਂ। ਜਿਹੜੇ ਲੋਕ ਇਹ ਕਹਿੰਦੇ ਨੇ ਵੀ ਫਲਾਨੇ ਦਾ ਆਹ ਵੀ ਚੋਰੀ ਕਰਕੇ ਰੱਖ ਲਵਾਂ, ਜੇ ਵਿਦੇਸ਼ ਵਿੱਚ ਬੈਠਾ ਹੈ ਤੇ ਉਹਦੀ ਜ਼ਮੀਨ ਤੇ ਕਬਜ਼ਾ ਕਰ ਲਵਾਂ, ਜੇ ਵਿਦੇਸ਼ ਵਿੱਚ ਬੈਠਾ ਹੈ ਉਹਦੇ ਘਰ ਤੇ ਕਬਜ਼ਾ ਕਰ ਲਵਾਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੇ ਭਰਾ ਦੇ ਨਾਲ ਹੇਰਾ ਫੇਰੀ ਕਰਕੇ ਮਾਂ ਬਾਪ ਨੂੰ ਭਰਮਾ ਕਰਕੇ ਤੇ ਆਪਣੇ ਨਾਮ ਜ਼ਮੀਨ ਲਗਵਾ ਲਵਾਂ, ਦੌਲਤ ਲਗਵਾ ਲਵਾਂ, ਜਿਹੜੇ ਸਾਧਨ ਹੈ ਉਹ ਲਗਵਾ ਲਵਾਂ। ਮਹਾਰਾਜ ਕਹਿੰਦੇ ਸਾਰੇ ਜ਼ਹਿਰੀਲੇ ਪਦਾਰਥ ਨੇ, ਜਿਹਦਾ ਜ਼ਿੰਦਗੀ ਦੇ ਵਿੱਚ ਕੋਈ ਟਿਕਾਣਾ ਨਹੀਂ ਹੋਇਆ ਕਰਦਾ। ਮਹਾਰਾਜ ਕਹਿੰਦੇ ਦੁਨੀਆ ਦੇ ਵਿੱਚ ਹੀ ਦਿਸਦੇ ਨੇ, ਪਰ ਸਤਿਗੁਰੂ ਜੀ ਕਹਿੰਦੇ ਤੇਰੀ ਆਤਮਾ ਦੇ ਨਾਲ ਇਸ ਨੇ ਇੱਕ ਵੀ ਪਲ, ਜਿਹੜਾ ਇੱਕ ਵੀ ਕਦਮ ਚੱਲਣਾ ਨਹੀਂ ਹੈ। ਹਾਲਤ ਵਿੱਚ ਸਾਕਤ ਦੁਹੇਲੇ ਭਏ, ਹੱਥੋਂ ਛੁੜਕ ਅੱਗੈ, ਹੱਥੋਂ ਛੁੜਕ ਗਿਆ ਅੱਗੈ, ਪਲਤ ਸਾਕਤ ਹਰ ਦਰਗਹਿ ਢੋਈ ਨਾ ਪਾਈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਮਿਹਰਾਂ ਦੇ ਦਾਤੇ ਮਿਹਰ ਕਰ, ਇਸ ਜਹਾਨ ਵਿੱਚ ਜਦੋਂ ਮਾਇਆ ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਹੱਥਾਂ ਵਿੱਚੋਂ ਨਿਕਲ ਜਾਂਦੀ ਹੈ ਤੇ ਮਾਦਾ ਪ੍ਰਸਤ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਦੁਖੀ ਹੋ ਜਾਂਦਾ ਹੈ। ਏਦੂੰ ਮਗਰੋਂ ਲੋਕ ਜਿਹੜਾ ਪਰਲੋਕ ਦੇ ਰੱਬ ਦੇ ਦਰਬਾਰ ਦੇ ਅੰਦਰ ਅਧਰਮੀਆਂ ਨੂੰ ਮਹਾਰਾਜ ਕਹਿੰਦੇ ਕੋਈ ਪਨਾਹ ਨਹੀਂ ਦਿੱਤੀ ਜਾਂਦੀ। ਸਤਿਗੁਰੂ ਜੀ ਕਹਿੰਦੇ ਜਿਹੜੇ ਜ਼ਹਿਰ ਦੇ ਨਾਲ ਜੁੜ ਜਾਂਦੇ ਨੇ ਨਾ, ਤੇ ਹੱਥੋਂ ਫਿਰ ਉਹਨਾਂ ਦੇ ਨਿਕਲ ਜਾਂਦਾ ਸਮਾਂ, ਤੇ ਮਹਾਰਾਜ ਕਹਿੰਦੇ ਦਰਗਹਿ ਦੇ ਵਿੱਚ ਢੋਈ ਉਹਨਾਂ ਨੂੰ ਪ੍ਰਾਪਤ ਨਹੀਂ ਹੋਇਆ ਕਰਦੀ। ਇਸ ਹਰ ਧਨ ਕਾ ਸਾਹੂ ਹਰ ਆਪ ਹੈ ਸੰਤੋ, ਜਿਸਨੂੰ ਦੇ ਸੋ ਹਰ ਧਨ ਲੱਦ ਚਲਾਈ। ਮਹਾਰਾਜ ਕਹਿੰਦੇ ਇਸ ਈਸ਼ਵਰੀ ਦੌਲਤ ਦਾ ਸ਼ਾਹੂਕਾਰ ਵਾਹਿਗੁਰੂ ਖੁਦ ਹੀ ਹੈ ਸਾਧੂਆਂ ਦਾ, ਜਿਸ ਨੂੰ ਮਹਾਰਾਜ ਕਹਿੰਦੇ ਉਹ ਇਹ ਬਖਸ਼ਿਸ਼ਾਂ ਕੇਵਲ ਈਸ਼ਵਰ ਪਰਮਾਤਮਾ ਦੀ ਦੌਲਤ ਤੇ ਉਹੀ ਸਤਿਗੁਰੂ ਜੀ ਉਹਦੇ ਹੱਥ ਵਿੱਚ ਦਿੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ, ਤੇਰੇ ਬੇਅੰਤ ਗੁਣਾਂ ਦੀ ਬੇਅੰਤ ਜਿਹੜੀ ਦੌਲਤ ਹੈ, ਤੂੰ ਸਾਧੂਆਂ ਦੀ ਝੋਲੀ ਵਿੱਚ ਪਾ ਦਿੰਦਾ ਹੈ, ਜਿਹੜਾ ਤੈਨੂੰ ਜਪਣਾ ਕਰਦਾ ਹੈ। ਇਸ ਹਰ ਧਨੇ ਕਾ ਤੋਟਾ ਕਦੇ ਨ ਆਵਈ, ਜਨ ਨਾਨਕ ਕੋ ਗੁਰ ਸੋਝੀ ਪਾਈ। ਮਹਾਰਾਜ ਕਹਿੰਦੇ ਫਿਰ ਕੀ ਹੁੰਦਾ ਹੈ? ਕਦਰ ਕੀਮਤ ਜਿਹੜੀ ਹੈ ਉਸ ਦੀ ਕਮੀ ਨਹੀਂ ਹੁੰਦੀ। ਤੇ ਗੁਰਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਤੁਹਾਡੇ ਦਰ ਦੇ ਗੋਲੇ ਜਿਹੜਾ ਇਹ ਸਮਝ ਲੈਂਦਾ ਹੈ ਨਾ, ਤੇ ਮਹਾਰਾਜ ਨੂੰ ਬਖਸ਼ਿਸ਼ਾਂ ਕਰ ਦਿੰਦਾ ਹੈ। ਜਿਹੜਾ ਪ੍ਰਾਣੀ ਜ਼ਿੰਦਗੀ ਦੇ ਵਿੱਚ ਇਹ ਕਹਿੰਦਾ ਹੈ ਕਿ ਸਤਿਗੁਰੂ ਜੀ, ਸੋ ਸਤਿਗੁਰੂ ਸਾ ਸੇਵਾ ਸਤਿਗੁਰ ਕੀ ਸਫਲ ਹੈ, ਜਿਸ ਤੇ ਪਾਈਐ ਪਰਮ ਨਿਧਾਨ, ਜੋ ਦੂਜੈ ਭਾਏ ਸਾਕਤ ਕਾਮਨ ਅਰਥ ਦੁਰਗੰਧ ਸਰੇਵਦੇ ਸੋ ਨਿਹਫਲ ਸਭ ਅਗਿਆਨ। ਮਹਾਰਾਜ ਕਹਿੰਦੇ ਬਾਕੀ ਸਾਰਾ ਕੁਝ ਨਿਹਫਲ ਹੈ, ਸਿਰਫ ਇੱਕ ਸਤਿਗੁਰੂ ਜੀ ਦੀ ਕੀਤੀ ਹੋਈ ਸੇਵਾ ਦੀ ਪ੍ਰਾਪਤੀ ਹੀ ਮਹਾਰਾਜ ਕਹਿੰਦੇ ਨਾਮ ਤੇ ਗੁਣ ਹੈ, ਜੋ ਇਸ ਸੰਸਾਰ ਦੇ ਵਿੱਚ ਭਾਈ ਖੱਟਣ ਵਾਸਤੇ ਆਇਆ ਹੈ। ਸਭ ਮੋਹ ਮਾਇਆ ਸਰੀਰ ਹਰ ਕੀਆ, ਵਿੱਚ ਦੇਹੀ ਮਾਨੁਖ ਭਗਤ ਕਰਾਈ। ਇਕ ਨਾ ਸਤਿਗੁਰ ਮੇਲ ਸੁਖ ਦੇਵੈ, ਇੱਕ ਮਨਮੁਖ ਧੰਦ ਪਟਾਈ। ਮਹਾਰਾਜ ਸੱਚੇ ਪਾਤਸ਼ਾਹ, ਜਿਹੜੇ ਤੇਰੇ ਨਾਮ ਦੇ ਪੁਜਾਰੀ ਨੇ, ਨਾਮ ਦੇ ਵਣਜਾਰੇ ਨੇ, ਉਹਨਾਂ ਨੂੰ ਤੁਸੀਂ ਮਹਾਰਾਜ ਵਡਭਾਗੀ ਕਰ ਦਿੰਦੇ ਹੋ। ਅਤੇ ਜਿਹੜੇ ਨਿੰਦਕ ਹੁੰਦੇ ਨੇ, ਝੂਠੇ ਹੁੰਦੇ ਨੇ, ਮਹਾਰਾਜ ਕਹਿੰਦੇ ਉਹਨਾਂ ਦਾ ਥੋੜ੍ਹਾ ਟਾਈਮ ਫਲਣਾ ਹੁੰਦਾ ਹੈ। ਜਿਹੜੇ ਚੋਰ ਹੁੰਦੇ ਨੇ, ਜਿਹੜੇ ਝੂਠ ਮਾਰਦੇ ਨੇ, ਤੇ ਮਹਾਰਾਜ ਕਹਿੰਦੇ ਜਦੋਂ ਪਰਮਾਤਮਾ ਦੇ ਇੱਕ ਸੇਵਕ ਦਾ ਸਮਾਂ, ਇੱਕ ਛਿਨ ਆ ਜਾਂਦਾ ਹੈ, ਉਹ ਸਾਰੇ ਹੀ ਭੱਜ ਜਾਇਆ ਕਰਦੇ ਨੇ, ਕਿਉਂਕਿ ਪਰਮਾਤਮਾ ਉਹਨਾਂ ਦੇ ਨਾਲ ਖੜ ਜਾਂਦਾ ਹੈ। ਗੁਰੂ ਮਹਾਰਾਜ ਕਿਰਪਾ ਕਰ। ਅੱਜ ਦੇ ਪਾਵਨ ਫਰਮਾਨ ਦੀ ਕਥਾ ਵਿਚਾਰ ਕਰਦੇ ਹਾਂ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਜਾਇਆ ਕਰਦੀਆਂ। ਆਪ ਸੰਗਤ ਬਖਸ਼ਣ ਯੋਗ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਹੈ। ਸਭਨਾਂ ਦਾ ਧੰਨਵਾਦ। ਭਾਈ ਵੱਧ ਤੋਂ ਵੱਧ ਗੁਰੂ ਘਰ ਦੇ ਵਿੱਚ ਹਾਜ਼ਰੀਆਂ ਭਰਿਆ ਕਰੀਏ, ਤਾਂ ਜੋ ਸਾਡਾ ਇਹ ਜੀਵਨ ਜਿਹੜਾ ਹੈ ਸਫਲਾ ਹੋ ਜਾਵੇ। ਹਰ ਕਦਮ ਸਾਡਾ ਜਿਹੜਾ ਗੁਰੂ ਵੱਲ ਹੋਵੇ, ਸਾਡਾ ਮੁਖ ਗੁਰੂ ਵੱਲ ਹੋਵੇ, ਹਰੇਕ ਗੱਲ ਗੁਰੂ ਦੇ ਨਾਮ ਦੀ ਹੋਵੇ, ਹਰੇਕ ਸਮੇਂ ਅਸੀਂ ਜਪਣਾ ਕਰੀਏ, ਹਰੇਕ ਸਮੇਂ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਮੁਖ ਤੋਂ ਤੇਰਾ ਵਾਹਿਗੁਰੂ ਵਾਹਿਗੁਰੂ ਸਭ ਸਦਕਾ ਜਿਹੜਾ ਨਾਮ ਚਿਤ ਆਵੇ। ਇਹ ਗੁਰੂ ਨੂੰ ਆਖੀਏ, ਬੇਨਤੀ ਕਰੀਏ ਤੇ ਗੁਰੂ ਦੇ ਚਰਨਾਂ ਨਾਲ ਜੁੜਦੇ ਰਹੀਏ, ਗੁਰੂ ਕੀ ਮੱਤ ਨੂੰ ਧਾਰਨ ਕਰੀਏ, ਗੁਰੂ ਕੇ ਪਿਆਰ ਨੂੰ ਹਿਰਦੇ ਵਿੱਚ ਵਸਾਉਣਾ ਕਰੀਏ। ਇਹ ਗੁਰੂ ਤੋਂ ਪ੍ਰਾਪਤੀ ਹੋਣੀ ਹੈ। ਵੱਧ ਤੋਂ ਵੱਧ ਹਾਜ਼ਰੀਆਂ ਭਰਿਆ ਕਰੋ ਭਾਈ, ਗੁਰੂ ਤੋਂ ਬਖਸ਼ਿਸ਼ਾਂ ਲਿਆ ਕਰੋ। ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।